ਹੈਲੋ ਜੀ, ਸਰਦੀਆਂ ਸ਼ੁਰੂ ਨੇ ਜੀ ਤੇ ਸਰਦੀਆਂ ਵਿੱਚ ਹਰ ਇੱਕ ਘਰ ਵਿੱਚ ਪੰਜੀਰੀ, ਲੱਡੂ ਕੁਛ ਨਾ ਕੁਛ ਬਣਦਾ ਹੀ ਆ ਜੀ। ਅੱਜ ਆਪਾਂ ਇਸੇ ਤਰ੍ਹਾਂ ਦੀ ਇੱਕ recipe ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਵਧੀਆ ਹੈਲਥੀ ਤੇ ਟੇਸਟੀ ਪੰਜੀਰੀ ਬਣਾਵਾਂਗੇ ਜੀ, ਜਿਹੜੀ ਕਿ ਸਾਨੂੰ ਬਹੁਤ ਜ਼ਿਆਦਾ ਫਾਇਦਾ ਕਰੇਗੀ ਜੀ ਤੇ ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਹੈ ਜੀ। ਤੇ ਅੱਜ ਦੀ ਆਪਣੀ recipe ਆਪਾਂ ਕਰਦੇ ਹਾਂ ਜੀ ਸ਼ੁਰੂ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸਰਦੀਆਂ ਦੀ ਸਪੈਸ਼ਲ ਪ੍ਰੋਟੀਨ ਤੇ ਕੈਲਸ਼ੀਅਮ ਨਾਲ ਭਰਪੂਰ ਵੇਸਣ ਦੀ ਪੰਜੀਰੀ ਬਣਾ ਕੇ ਤਿਆਰ ਕਰਾਂਗੇ ਜੀ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ recipe. ਪੰਜੀਰੀ ਬਣਾਉਣ ਵਾਸਤੇ ਜੋ ਵੀ ਸਾਨੂੰ ਸਮਾਨ ਚਾਹੀਦਾ, ਪਹਿਲਾਂ ਇੱਕ ਵਾਰੀ ਉਸ ਨੂੰ ਆਪਾਂ ਦੇਖਦੇ ਹਾਂ ਜੀ। ਸਭ ਤੋਂ ਪਹਿਲਾਂ ਤੇ ਆਪਾਂ ਇਹਦੇ ਵਾਸਤੇ ਲਿਆ ਜੀ 1 ਕਿਲੋ ਮੋਟਾ ਵੇਸਣ, ਤੇ ਤੁਸੀਂ ਬਰੀਕ ਵੇਸਣ ਦੀ ਵੀ ਪੰਜੀਰੀ ਬਣਾ ਸਕਦੇ ਹੋ, ਤੁਹਾਡੀ ਆਪਣੀ ਇੱਛਾ ਹੈ ਜੀ। ਇਹਦੇ ਵਿੱਚ ਆਪਾਂ 700 ਗ੍ਰਾਮ ਘਿਓ ਪਾਵਾਂਗੇ ਜੀ। ਇਹ ਮੈਂ ਗਾਈ ਦਾ ਘਿਓ ਲਿਆ ਜੀ। 50 ਗ੍ਰਾਮ ਬਦਾਮ, 50 ਗ੍ਰਾਮ ਸੌਗੀ, 2 ਚਮਚੇ ਆਪਾਂ ਸੁੰਢ ਲਈ ਜੀ, 50 ਗ੍ਰਾਮ ਖਸਖਾਸ ਤੇ 50 ਗ੍ਰਾਮ ਫੁੱਲ ਮਖਾਣੇ, 50 ਗ੍ਰਾਮ ਆਪਾਂ ਨਾਰੀਅਲ ਨੂੰ ਕੱਦੂਕਸ਼ ਕੀਤਾ ਜੀ ਤੇ 50 ਗ੍ਰਾਮ ਚਾਰੇ ਗੂੰਦਾਂ, 50 ਗ੍ਰਾਮ ਕਾਜੂ ਤੇ 50 ਗ੍ਰਾਮ ਮਗਜ਼ ਨੇ ਤੇ ਆਪਾਂ 1 ਚਮਚਾ ਅਜਵਾਇਣ ਦਾ ਲਿਆ ਜੀ। ਤੇ ਪੰਜੀਰੀ ਵਿੱਚ ਪਾਉਣ ਲਈ ਆਪਾਂ 500 ਗ੍ਰਾਮ ਸ਼ੱਕਰ ਲਈ ਜੀ। ਸ਼ੱਕਰ ਦੀ ਮਾਤਰਾ ਵੀ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਜੇ ਤੁਸੀਂ ਮਿੱਠਾ ਘੱਟ ਖਾਣਾ ਪਸੰਦ ਕਰਦੇ, ਥੋੜੀ ਘੱਟ ਪਾ ਲਓ, ਜੇ ਤੁਸੀਂ ਥੋੜਾ ਜ਼ਿਆਦਾ ਪਾਣਾ, ਥੋੜਾ ਜ਼ਿਆਦਾ ਪਾ ਸਕਦੇ ਹੋ। ਤੇ ਚਲੋ ਜੀ, ਫਿਰ ਬਣਾਉਣੀ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ recipe. ਆਪਾਂ ਗੈਸ ਤੇ ਰੱਖਤੇ ਜੀ ਕੜਾਈ, ਗੈਸ ਕਰ ਲਿਆ ਜੀ ਔਨ ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਜੀ 1 ਚਮਚਾ ਦੇਸੀ ਘਿਓ ਦਾ। ਘਿਓ ਨੂੰ ਹਲਕਾ ਜਿਹਾ ਕਰਾਂਗੇ ਜੀ ਗਰਮ। ਇਹਦੇ ਵਿੱਚ ਆਪਾਂ ਪਾਵਾਂਗੇ ਜੀ ਬਦਾਮ, ਇਸ ਦੇ ਨਾਲ ਹੀ ਪਾ ਦਾਂਗੇ ਜੀ ਕਾਜੂ। ਇਹਨਾਂ ਨੂੰ ਕਰਾਂਗੇ ਜੀ ਰੋਸਟ। ਤੁਸੀਂ ਮੀਡੀਅਮ ਫਲੇਮ ਤੇ ਇਹਨਾਂ ਨੂੰ ਰੋਸਟ ਕਰ ਲੈਣਾ ਜੀ। 2-3 ਮਿੰਟ ਇਹਨਾਂ ਨੂੰ ਆਪਾਂ ਭੁੰਨ ਕੇ ਫੇਰ ਬਾਹਰ ਕੱਢਦੇ ਹਾਂ। ਬਦਾਮ ਤੇ ਕਾਜੂ ਰੋਸਟ ਹੋ ਗਏ ਨੇ ਜੀ। ਹੁਣ ਆਪਾਂ ਇਹਨਾਂ ਨੂੰ ਕੱਢਾਂਗੇ ਜੀ ਬਾਹਰ। ਇਹਨਾਂ ਨੂੰ ਅਸੀਂ ਇਸ ਤਰ੍ਹਾਂ ਇੱਕ ਥਾਲੀ 'ਚ ਕੱਢ ਲਾਂਗੇ। ਉਸੇ ਕੜਾਈ ਵਿੱਚ ਆਪਾਂ 2 ਚਮਚੇ ਹੋਰ ਦੇਸੀ ਘਿਓ ਲਿਆ ਜੀ। ਘਿਓ ਨੂੰ ਆਪਾਂ ਮੀਡੀਅਮ ਫਲੇਮ ਤੇ ਗਰਮ ਕੀਤਾ ਜੀ। ਇਹਦੇ ਵਿੱਚ ਆਪਾਂ ਇਹ ਵਾਲੀਆਂ ਗੂੰਦਾਂ ਇਹਨਾਂ ਨੂੰ ਫਰਾਈ ਕਰਾਂਗੇ। ਗੂੰਦਾਂ ਤੁਸੀਂ ਜਦੋਂ ਵੀ ਫਰਾਈ ਕਰਨਾ, ਬਿਲਕੁਲ ਲੋ ਫਲੇਮ ਤੇ ਫਰਾਈ ਕਰਨਾ ਤਾਂ ਕਿ ਇਹ ਚੰਗੀ ਤਰ੍ਹਾਂ ਫੁੱਲ ਜਾਣ। ਗੂੰਦਾਂ ਫਰਾਈ ਹੋ ਗਈਆਂ ਨੇ ਜੀ, ਇਹਨਾਂ ਨੂੰ ਵੀ ਆਪਾਂ ਬਾਹਰ ਕੱਢਾਂਗੇ। ਕੜਾਈ ਵਿੱਚ ਆਪਾਂ 2 ਚਮਚ ਦੇਸੀ ਘਿਓ ਲਿਆ ਜੀ ਤੇ ਇਹਦੇ ਵਿੱਚ ਆਪਾਂ ਇਹ ਵਾਲੇ ਫੁੱਲ ਮਖਾਣੇ ਪਾਵਾਂਗੇ ਜੀ। ਫੁੱਲ ਮਖਾਣਿਆਂ ਨੂੰ ਵੀ ਆਪਾਂ ਬਿਲਕੁਲ ਮੀਡੀਅਮ ਫਲੇਮ ਤੇ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹ ਬਿਲਕੁਲ ਇਹ ਕਰੰਚੀ ਨਹੀਂ ਹੋ ਜਾਂਦੇ। ਫੁੱਲ ਮਖਾਣੇ ਵੀ ਰੋਸਟ ਹੋ ਗਏ ਨੇ ਜੀ। ਹੁਣ ਆਪਾਂ ਇਹਨਾਂ ਨੂੰ ਇੱਕ ਪਲੇਟ 'ਚ ਕੱਢਦੇ ਹਾਂ।
ਕੜਾਹੀ ਵਿੱਚ ਹੁਣ ਆਪਾਂ ਸਾਰਾ ਘਿਓ ਪਾਤਾ ਜੀ ਤੇ ਥੋੜਾ ਜਿਹਾ ਘਿਓ ਆਪਾਂ ਬਚਾਇਆ ਹੈ, ਜੇ ਜ਼ਰੂਰਤ ਪਏਗੀ ਤੇ ਫਿਰ ਆਪਾਂ ਪਾਵਾਂਗੇ ਜੀ। ਹੁਣ ਇਹਦੇ ਵਿੱਚ ਆਪਾਂ ਪਾਉਨੇ ਆ ਜੀ ਵੇਸਣ ਨੂੰ। ਇਹਨੂੰ ਆਪਾਂ ਚੰਗੀ ਤਰ੍ਹਾਂ ਕਰਾਂਗੇ ਜੀ ਮਿਕਸ ਤੇ ਤੁਸੀਂ ਮੀਡੀਅਮ ਫਲੇਮ ਤੇ ਵੇਸਣ ਨੂੰ 15 ਕੁ ਮਿੰਟ ਵਾਸਤੇ ਭੁੰਨਣਾ ਜੀ। ਪਹਿਲਾਂ ਜਿਸ ਟਾਈਮ ਆਪਾਂ ਵੇਸਣ ਪਾਣਾ ਹੈ ਤੇ ਇਹਨੇ ਬਿਲਕੁਲ ਡਰਾਈ ਹੋ ਜਾਣਾ ਤੇ ਜਦੋਂ ਜਦੋਂ ਇਹਨੇ ਭੁੱਜਦੇ ਜਾਣਾ ਹੈ ਤੇ ਆਪਣੇ ਆਪ ਹੀ ਇਹਨੇ ਘਿਓ ਛੱਡ ਦੇਣਾ ਹੈ ਜੀ। ਚੰਗੀ ਤਰ੍ਹਾਂ ਕਰ ਲਾਂਗੇ ਜੀ ਇਹਨੂੰ ਮਿਕਸ। ਵੇਸਣ ਨੂੰ ਆਪਾਂ ਸਾਰੇ ਘਿਓ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ ਜੀ। ਹੁਣ ਇਹ ਕਾਫੀ ਡਰਾਈ ਹੈ ਜੀ ਤੇ ਜਦੋਂ ਇਹਨੂੰ ਆਪਾਂ ਭੁੰਨਣਾ ਹੈ ਤੇ ਹੌਲੀ ਹੌਲੀ ਇਹਨੇ ਆਪਣੇ ਆਪ ਹੀ ਘਿਓ ਛੱਡਣਾ ਹੈ ਤੇ ਜਦੋਂ ਵੇਸਣ ਦੀ ਚੰਗੀ ਤਰ੍ਹਾਂ ਖੁਸ਼ਬੂ ਆਉਣ ਲੱਗ ਜਾਏਗੀ, ਇਹਦਾ ਕਲਰ ਚੇਂਜ ਹੋ ਜਾਏਗਾ, ਫਿਰ ਆਪਾਂ ਇਹਦੇ ਵਿੱਚ ਬਾਕੀ ਸਾਰਾ ਸਮਾਨ ਪਾਵਾਂਗੇ ਜੀ। ਹੁਣ ਇਹਨੂੰ 15 ਮਿੰਟ ਆਪਾਂ ਮੀਡੀਅਮ ਫਲੇਮ ਤੇ ਭੁੰਨਣਾ ਹੈ, ਲਗਾਤਾਰ ਹਿਲਾਉਂਦੇ ਹੋਏ ਆਪਾਂ ਇਹਨੂੰ ਭੁੰਨ ਕੇ ਕਰਾਂਗੇ ਜੀ ਤਿਆਰ। ਟੋਟਲ ਆਪਾਂ ਨੂੰ 20 ਮਿੰਟ ਲੱਗ ਗਏ ਜੀ ਵੇਸਣ ਨੂੰ ਭੁੰਨਦਿਆਂ ਤੇ ਦੇਖੋ ਇਹਨੇ ਘਿਓ ਛੱਡਤਾ ਹੈ, ਵੇਸਣ ਵੀ ਕਾਫੀ ਫੁੱਲ ਗਿਆ ਹੈ, ਬਿਲਕੁਲ ਵੇਸਣ ਭੁੱਜ ਕੇ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਜੀ ਸਭ ਤੋਂ ਪਹਿਲਾਂ ਇਹ ਵਾਲੀ ਖਸਖਾਸ, ਕਿਉਂਕਿ ਵੇਸਣ ਕਾਫੀ ਗਰਮ ਹੈ ਤੇ ਇਹਦੇ ਨਾਲ ਆਪਣੇ ਆਪ ਹੀ ਖਸਖਾਸ ਨੇ ਰੋਸਟ ਹੋ ਜਾਣਾ ਹੈ ਜੀ। ਇਹਦੇ ਵਿੱਚ ਮੈਂ ਡਰਾਈ ਫਰੂਟਸ 50-50 ਗ੍ਰਾਮ ਲਏ ਨੇ ਤੇ ਤੁਸੀਂ ਆਪਣੀ ਲੋੜ ਅਨੁਸਾਰ ਇਹਦੀ ਮਾਤਰਾ ਨੂੰ ਵਧਾ ਘਟਾ ਵੀ ਸਕਦੇ ਹੋ। ਜੇ ਤੁਸੀਂ ਜ਼ਿਆਦਾ ਪਾਣੇ ਤੇ ਜ਼ਿਆਦਾ ਪਾ ਸਕਦੇ ਹੋ, ਪਰ ਮੈਂ ਥੋੜੇ ਘੱਟ ਹੀ ਪਾਏ ਨੇ। ਘਿਓ ਵੀ ਤੁਸੀਂ ਆਪਣੇ ਅਨੁਸਾਰ ਇਹਦੇ ਵਿੱਚ ਵੱਧ ਘੱਟ ਪਾ ਸਕਦੇ ਹੋ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਸੁੰਡ। ਸੁੰਡ ਬਹੁਤ ਹੀ ਜ਼ਿਆਦਾ ਖਾਸ ਹੈ ਕਿਉਂਕਿ ਸਰਦੀਆਂ ਵਿੱਚ ਸਾਡੇ ਸਰੀਰ ਨੂੰ ਦਰਦਾਂ ਤੋਂ ਬਚਾਉਂਦੀ ਹੈ, ਵਾਈ ਤੋਂ ਬਚਾਉਂਦੀ ਹੈ ਤੇ ਇਸ ਕਰਕੇ ਇਸ ਪੰਜੀਰੀ ਵਿੱਚ ਸੁੰਡ ਪਾਓ ਤੇ ਇਹਦਾ ਟੇਸਟ ਵੀ ਵੱਧਦਾ ਹੈ ਤੇ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਤੇ ਨਾਲ ਹੀ ਆਪਾਂ ਅਜਵਾਇਣ ਪਾ ਦਾਂਗੇ। ਇਹ ਦੋਨੇ ਚੀਜ਼ਾਂ ਸਾਡੇ ਬੋਡੀ ਲਈ ਬਹੁਤ ਜ਼ਿਆਦਾ ਵਧੀਆ ਨੇ। ਇਹ ਸਾਰੀਆਂ ਚੀਜ਼ਾਂ ਨੂੰ ਹਜਮ ਕਰਨ ਵਿੱਚ ਵੀ ਬਹੁਤ ਜ਼ਿਆਦਾ ਮਦਦ ਕਰਦੀਆਂ ਨੇ ਜੀ। ਬਸ ਇਸੇ ਦੇ ਨਾਲ ਹੀ ਇਹ ਹਲਕੀਆਂ ਜਿਹੀਆਂ ਰੋਸਟ ਹੋ ਜਾਣੀਆਂ ਨੇ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੈ ਉਸ ਹਿਸਾਬ ਨਾਲ ਹੀ ਇਹ ਭੁੱਜ ਕੇ ਤਿਆਰ ਹੋ ਜਾਣੀਆਂ ਨੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਨਾਰੀਅਲ, ਨਾਲ ਹੀ ਇਹ ਵਾਲੀ ਸੌਗੀ। ਜਿਸ ਤਰ੍ਹਾਂ ਮੈਂ ਇਹਦੇ ਵਿੱਚ ਅਜਵਾਇਣ ਪਾਈ ਹੈ ਜੀ, ਜੇ ਤੁਸੀਂ ਇਹਦੇ 'ਚ ਪਾਣੀ ਹੈ ਤਾਂ ਪਾਓ, ਜੇ ਨਹੀਂ ਪਾਣੀ ਤਾਂ ਨਾ ਪਾਓ ਜੀ, ਤੁਹਾਡੀ ਆਪਣੀ ਇੱਛਾ ਹੈ। ਪਰ ਮੈਂ ਜਦੋਂ ਵੀ ਇਹ ਵੇਸਣ ਦੀ ਪੰਜੀਰੀ ਬਣਾਉਂਦੀ ਹਾਂ, ਮੈਂ ਸੁੰਡ ਤੇ ਅਜਵਾਇਣ ਇਹਦੇ ਵਿੱਚ ਜ਼ਰੂਰ ਪਾਉਂਦੀ ਹਾਂ। ਇਹਦੇ ਨਾਲ ਇਹਦਾ ਟੇਸਟ ਵੀ ਵੱਧਦਾ ਹੈ ਤੇ ਸਰਦੀਆਂ ਵਾਸਤੇ ਸਾਨੂੰ ਬਹੁਤ ਜ਼ਿਆਦਾ ਲਾਭ ਵੀ ਮਿਲਦਾ ਹੈ। ਹੁਣ ਪਾ ਦਾਂਗੇ ਜੀ ਇਹਦੇ ਵਿੱਚ ਆਪਾਂ ਮਗਜ, ਇਹਨਾਂ ਨੂੰ ਵੀ ਕਰਾਂਗੇ ਜੀ ਮਿਕਸ। ਤੇ ਮੈਂ ਇਸੇ ਤਰ੍ਹਾਂ ਗੂੰਦਾਂ ਨੂੰ ਵੀ ਥੋੜਾ ਜਿਹਾ ਪੀਸ ਲਿਆ ਤੇ ਇਹ ਵਾਲੇ ਮੈਂ ਡਰਾਈ ਫਰੂਟ ਇਹਨਾਂ ਨੂੰ ਵੀ ਕੀਤਾ ਜੀ ਮੈਂ ਦਰੜ ਫਰੜ, ਨਾਲ ਹੀ ਇਹ ਵਾਲੇ ਫੁੱਲ ਮਖਾਣੇ ਇਹਨਾਂ ਨੂੰ ਮੈਂ ਇਸ ਤਰ੍ਹਾਂ ਪੀਸ ਕੇ ਪਾ ਰਹੀ ਹਾਂ ਜੀ। ਤੇ ਤੁਸੀਂ ਜੇ ਇਹਨਾਂ ਨੂੰ ਸਾਬਤੇ ਪਾਣਾ, ਸਾਬਤੇ ਵੀ ਪਾ ਸਕਦੇ ਹੋ, ਪਰ ਇਹਦਾ ਪੀਸ ਕੇ ਪਾਉਣ ਨਾਲ ਇਹਦਾ ਟੇਸਟ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਜੀ। ਇਹ ਵਾਲੀਆਂ ਚੀਜ਼ਾਂ ਨੂੰ ਵੀ ਅਸੀਂ ਪਾ ਦਾਂਗੇ ਤੇ ਇਹਨਾਂ ਨੂੰ ਕਰ ਦਾਂਗੇ ਜੀ ਆਪਾਂ ਮਿਕਸ।
ਇਹ ਪੰਜੀਰੀ ਇੰਨੀ ਕੁ ਟੇਸਟੀ ਬਣਦੀ ਹੈ ਕਿਉਂਕਿ ਤੁਸੀਂ ਇਹਨੂੰ ਇੱਕ ਵਾਰੀ ਬਣਾਓ ਤੇ ਮਹੀਨੇ ਭਰ ਵਾਸਤੇ ਰੱਖ ਸਕਦੇ ਹੋ, ਤੇ ਇਹ ਮਹੀਨੇ ਤੱਕ ਤੁਸੀਂ ਇਹਨੂੰ ਜ਼ਿਆਦਾ ਬਣਾ ਕੇ ਵੀ ਰੱਖ ਸਕਦੇ ਹੋ ਕਿ ਜਿਹੜੀ ਇੱਕ ਮਹੀਨਾ ਇਹ ਚੱਲੇ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਜੀ ਸ਼ੱਕਰ। ਇਹਨੂੰ ਕਰ ਦਾਂਗੇ ਜੀ ਮਿਕਸ। ਫਲੇਮ ਆਪਣੀ ਬਿਲਕੁਲ ਲੋ ਆ, ਸਿਮ ਆ, ਇਹ ਤੇ ਆਪਾਂ ਸ਼ੱਕਰ ਪਾ ਕੇ ਚੰਗੀ ਤਰ੍ਹਾਂ ਕਰ ਦਾਂਗੇ ਜੀ ਮਿਕਸ। ਤੇ ਲਓ ਜੀ, ਆਪਣੀ ਬਹੁਤ ਹੀ ਹੈਲਦੀ ਟੇਸਟੀ ਵੇਸਣ ਦੀ ਪੰਜੀਰੀ ਬਣ ਕੇ ਹੋ ਗਈ ਜੀ ਤਿਆਰ। ਇੱਥੇ ਤੁਸੀਂ ਆਪਣਾ ਮਿੱਠਾ ਚੈੱਕ ਕਰ ਲਓ, ਤੁਹਾਨੂੰ ਘੱਟ ਲੱਗੇ ਤੁਸੀਂ ਹੋਰ ਪਾ ਸਕਦੇ ਹੋ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ। ਇਹਨੂੰ ਕਰ ਦਾਂਗੇ ਆਪਾਂ ਬਹੁਤ ਹੀ ਚੰਗੇ ਤਰੀਕੇ ਨਾਲ ਮਿਕਸ। ਲਓ ਜੀ, ਆਪਣੀ ਪੰਜੀਰੀ ਬਣ ਕੇ ਬਿਲਕੁਲ ਤਿਆਰ ਹੈ ਜੀ। ਦੇਖੋ, ਬਹੁਤ ਹੀ ਸੋਹਣੀ ਬਣੀ ਹੈ ਪੰਜੀਰੀ, ਖੁਸ਼ਬੂ ਬਹੁਤ ਵਧੀਆ ਆਉਣ ਲੱਗ ਪਈ ਹੈ। ਤੇ ਤੁਸੀਂ ਗੈਸ ਬੰਦ ਕਰਕੇ ਥੋੜੀ ਦੇਰ ਇਹਨੂੰ ਇਸ ਤਰ੍ਹਾਂ ਹਿਲਾਉਂਦੇ ਰਹਿਣਾ ਹੈ ਕਿਉਂਕਿ ਵੇਸਣ ਕਾਫੀ ਗਰਮ ਹੈ। ਜੇਕਰ ਇਹਨੂੰ ਅਸੀਂ ਹਿਲਾਵਾਂਗੇ ਨਹੀਂ ਤੇ ਇਹਦਾ ਕਲਰ ਚੇਂਜ ਹੋ ਜਾਏਗਾ ਤੇ ਥੋੜਾ ਹਲਕਾ ਠੰਡਾ ਹੋ ਜਾਏਗਾ। ਫਿਰ ਇਹਨੂੰ ਤੁਸੀਂ ਬਿਲਕੁਲ ਠੰਡਾ ਕਰਕੇ ਕਿਸੇ ਡੱਬੇ ਵਿੱਚ ਭਰ ਕੇ ਰੱਖੋ ਤੇ ਜਿੰਨੀ ਕੁ ਜ਼ਰੂਰਤ ਉਸ ਹਿਸਾਬ ਨਾਲ ਇਹਨੂੰ ਤੁਸੀਂ ਇਸਤੇਮਾਲ ਕਰੋ ਜੀ। ਹੁਣ ਕਰਦੇ ਹਾਂ ਜੀ ਆਪਾਂ ਇਹਨੂੰ ਸਰਵ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਥੀ ਵੇਸਣ ਦੀ ਪੰਜੀਰੀ ਬਣ ਕੇ ਬਿਲਕੁਲ ਤਿਆਰ ਹੈ ਜੀ। ਤੇ ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਇਹਨੂੰ ਬਣਾ ਕੇ ਆਪਾਂ ਤਿਆਰ ਕੀਤਾ ਹੈ ਤੇ ਇਹ ਕਾਫੀ ਜ਼ਿਆਦਾ ਟੇਸਟੀ ਹੈ। ਇਹ ਸਵੇਰੇ ਸਵੇਰੇ ਤੁਸੀਂ ਇਹਨੂੰ ਦੁੱਧ ਨਾਲ ਜਾਂ ਚਾਹ ਦੇ ਨਾਲ ਲਓ ਤੇ ਤੁਹਾਡਾ ਪੂਰੇ ਦਿਨ ਬਿਲਕੁਲ ਵਧੀਆ ਜਾਏਗਾ ਤੇ ਸਰੀਰ ਨੂੰ ਕੋਈ ਵੀ ਵੀਕਨੈਸ ਨਹੀਂ ਰਹੇਗੀ ਤੇ ਬਾਡੀ ਨੂੰ ਬਹੁਤ ਹੀ ਇਹਦਾ ਲਾਭ ਮਿਲੇਗਾ। ਛੋਟੇ ਬੱਚਿਆਂ ਨੂੰ ਵੀ ਤੁਸੀਂ ਦਿਓ ਤੇ ਬਹੁਤ ਖੁਸ਼ ਹੋ ਕੇ ਖਾਂਦੇ ਨੇ ਜੀ। ਇਹ ਸੀ ਮੇਰਾ ਤਰੀਕਾ ਵੇਸਣ ਦੀ ਪੰਜੀਰੀ ਬਣਾਉਣ ਦਾ। ਜੇਕਰ ਤੁਹਾਨੂੰ ਇਹ ਤਰੀਕਾ ਵਧੀਆ ਲੱਗਾ ਤੇ ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਫਿਰ ਮੈਨੂੰ ਦੱਸਿਓ ਜੀ ਤੁਹਾਡੀ ਪੰਜੀਰੀ ਕਿਵੇਂ ਦੀ ਬਣੀ ਹੈ ਜੀ। ਹੁਣ ਕਰਦੇ ਹਾਂ ਜੀ ਆਪਾਂ ਇਹਦਾ ਟੇਸਟ, ਦੇਖਦੇ ਹਾਂ ਕਿ ਕਿਵੇਂ ਦੀ ਬਣੀ ਹੈ ਜੀ ਆਪਣੀ ਪੰਜੀਰੀ। ਪੰਜੀਰੀ ਬਹੁਤ ਜ਼ਿਆਦਾ ਟੇਸਟੀ ਬਣੀ, ਖਾ ਕੇ ਮਜ਼ਾ ਆ ਗਿਆ। ਤੇ ਤੁਸੀਂ ਵੀ ਬਹੁਤ ਹੀ ਹੈਲਦੀ, ਕੈਲਸ਼ੀਅਮ ਤੇ ਪ੍ਰੋਟੀਨ ਨਾਲ ਭਰਪੂਰ ਇਹ ਪੰਜੀਰੀ ਨੂੰ ਜ਼ਰੂਰ ਬਣਾਇਓ ਕਿਉਂਕਿ ਸਰਦੀਆਂ ਵਾ ਤੇ ਸਰਦੀਆਂ ਵਿੱਚ ਇਹ ਚੀਜ਼ਾਂ ਨੂੰ ਖਾਣਾ ਚਾਹੀਦਾ ਜੀ। ਆਪਾਂ ਮਿਲਾਂਗੇ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।